ਸਿਹਤ ਵਿਭਾਗ ਅੰਮ੍ਰਿਤਸਰ ਵੱਲੋਂ ਵਿਸ਼ਵ ਆਬਾਦੀ ਦਿਵਸ ਮੌਕੇ ਸਿਵਲ ਹਸਪਤਾਲ ਅੰਮ੍ਰਿਤਸਰ ਵਿਖੇ ਜ਼ਿਲ੍ਹਾ ਪੱਧਰੀ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸੰਬੋਧਨ ਕਰਦਿਆਂ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਨੇ ਦੱਸਿਆ ਕਿ ਵੱਧਦੀ ਆਬਾਦੀ ਨੂੰ ਠੱਲ ਪਾਉਣ ਵਾਸਤੇ ਵਿਸ਼ਵ ਆਬਾਦੀ ਦਿਵਸ ਮਨਾਇਆ ਜਾਂਦਾ ਹੈ, ਕਿਉਂਕਿ ਜੇਕਰ ਪਰਿਵਾਰ ਸੀਮਤ ਹੋਵੇਗਾ ਤਾਂ ਉਸ ਪਰਿਵਾਰ ਨੂੰ ਤਰੱਕੀ ਦੇ ਜ਼ਿਆਦਾ ਮੌਕੇ ਮਿਲਣਗੇ। ਇਸ ਮੌਕੇ ਤੇ ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਨੀਲਮ ਭਗਤ, ਸੀਨੀਅਰ ਮੈਡੀਕਲ ਅਫਸਰ ਡਾਕਟਰ ਰਸ਼ਮੀ ਵਿਜ, ਜ਼ਿਲ੍ਹਾ ਮਾਸ ਮੀਡੀਆ ਅਫਸਰ ਅਮਰਦੀਪ ਸਿੰਘ, ਕਮਲਦੀਪ ਭੱਲਾ, ਗੁਰਿੰਦਰ ਕੌਰ ਅਤੇ ਸਮੂਹ ਸਟਾਫ ਮੈਂਬਰ ਹਾਜ਼ਰ ਸਨ।
ਅੱਜ ਵਰਲਡ ਪੋਪੂਲੇਸ਼ਨ ਡੇ ਤੇ ਅਸੀਂ ਜਿਹੜੇ ਇੱਥੇ ਵੀ ਪ੍ਰੈਗਨੈਂਟ ਲੇਡੀਜ਼ ਵੀ ਆਈਆਂ ਹੋਈਆਂ ਅਤੇ ਨਰਸਿੰਗ ਸਟੂਡੈਂਟਸ ਵੀ, ਉਹਨਾਂ ਨੂੰ ਸਿਵਲ ਹਸਪੀਟਲ ਦੇ ਵਿੱਚ ਅਸੀਂ ਜਾਗਰੂਕ ਕੀਤਾ ਹੈ। ਉਹਨਾਂ ਨੂੰ ਦੱਸਿਆ ਕਿ ਆਲਰੇਡੀ ਸਾਡੀ ਇੰਡੀਆ ਦੀ ਪੋਪੂਲੇਸ਼ਨ ਇੱਕ ਸੌ ਛਿਆਲੀ ਕਰੋੜ ਹੋ ਚੁੱਕੀ ਹੈ। ਅਸੀਂ ਲੋਕਾਂ ਨੂੰ ਇਹੀ ਅਵੇਅਰ ਕਰਵਾਇਆ ਹੈ ਕਿ ਦੋ ਤੋਂ ਜ਼ਿਆਦਾ ਬੱਚੇ ਪੈਦਾ ਨਹੀਂ ਕਰਨੇ ਜ਼ਿਆਦਾ। ਇਹ ਮਤਲਬ ਇੱਕ ਤਾਂ ਸਪੇਸਿੰਗ ਕਰਨੀ ਹੈ। ਸਪੇਸਿੰਗ ਕਰਨ ਲਈ ਇੱਕ ਬੱਚੇ ਤੋਂ ਬਾਅਦ ਤਿੰਨ ਸਾਲ ਦਾ ਗੈਪ ਪਾਉਣਾ ਜ਼ਰੂਰੀ ਹੈ। ਉਹਦੇ ਰਿਗਾਰਡਿੰਗ ਅਸੀਂ ਜਿਹੜੇ ਵੇਰੀਅਸ ਕੰਟਰਾਸੈਪਟਿਵ ਮੈਯਰਸ ਹੈ, ਉਹਨਾਂ ਨੂੰ ਅਸੀਂ ਤਰੀਕੇ ਉਹਨਾਂ ਬਾਰੇ ਜਾਣੂ ਕਰਵਾਇਆ, ਉਹਨਾਂ ਨੂੰ ਸਮਝਾਇਆ ਗਿਆ ਹੈ। ਦੂਸਰਾ ਇਹ ਸਮਝਾਇਆ ਕਿ ਦੋ ਬੱਚਿਆਂ ਨੂੰ ਹੀ ਰੱਖਣਾ ਚਾਹੀਦਾ ਹੈ। ਕਈ ਲੋਕਾਂ ਨੂੰ ਦੇਖਿਆ ਕਿ ਉਹ ਇੱਕ ਲੜਕੇ ਦੀ ਚਾਹਤ 'ਚ ਪੰਜ ਪੰਜ ਬੱਚੇ ਵੀ ਉਹਨਾਂ ਦੇ ਹੋ ਜਾਂਦੇ ਆ। ਲੋਕਾਂ ਨੂੰ ਕਿਹਾ ਕਿ ਚਾਹੇ ਦੋ ਬੱਚੇ, ਲੜਕਾ ਹੈ ਚਾਹੇ ਲੜਕੀ ਹੈ, ਉਹਨਾਂ ਨੂੰ ਹੀ ਅਪ- ਅਪਣਾ ਕੇ ਉਹਨਾਂ ਨੂੰ ਚੰਗੇ ਤਰੀਕੇ ਨਾਲ ਉਹਨਾਂ ਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ। ਹੈਲਦੀ ਤਰੀਕੇ ਨਾਲ ਉਹਨਾਂ ਨੂੰ ਵੱਡੇ ਕਰਕੇ ਉਹਨਾਂ ਨੂੰ ਚੰਗਾ ਪੜ੍ਹਾਇਆ ਜਾਏ, ਚੰਗੇ ਰਿਸੋਰਸਸ ਪ੍ਰੋਵਾਈਡ ਕੀਤੇ ਜਾਣ, ਤਾਂ ਕਿ ਉਹ ਆਪਣਾ ਅੱਗੇ ਭਵਿੱਖ ਵਿੱਚ ਚੰਗੇ ਬਣ ਸਕਣ ਤੇ ਇੰਪਲੋਇਮੈਂਟ ਚੰਗੀ ਮਿਲ ਸਕੇ।